ਇਹ ਮੈਂ ਖੇਡਣ ਗਿਆ ਸੀ ਦਿੱਲੀ ਵਿਖੇ 66ਵੀਂ ਨੈਸ਼ਨਲ ਗੱਤਕਾ ਗੇਮਸ ਵਿੱਚ ਅਤੇ ਉੱਥੇ ਬਹੁਤ ਹੀ ਵਧੀਆ ਸੀਗਾ। ਸਾਰੇ ਮਤਲਬ ਕਿ ਇੰਡੀਆ ਵਿੱਚੋਂ ਟੀਮਾਂ ਆਈਆਂ ਅਤੇ ਹਰੇਕ ਸਟੇਟ 'ਚੋਂ ਕੋਈ ਇਹ ਸਾਰੀਆਂ ਟੀਮਾਂ ਆਈਆਂ ਸੀ ਗੱਤਕਾ ਖੇਡਣ ਅਤੇ ਹੋਰ ਵੀ ਗੇਮਸ ਬਹੁਤ ਗੇਮਸ ਹੋਈਆਂ ਉੱਥੇ ਅਤੇ ਆਪਾਂ ਉੱਥੇ ਗੱਤਕਾ ਖੇਡਣ ਗਏ ਸੀ ਅਤੇ ਉੱਥੇ ਸਾਡਾ ਇਹ ਟੀਮ ਵਰਕ ਵਿੱਚ ਗੋਲਡ ਮੈਡਲ ਆਇਆ।
ਕਿੰਨੇ ਲੋਕ ਸੀਗੇ ਤੁਹਾਡੇ ਨਾਲ ਇਸ ਟੀਮ ਦੇ ਵਿੱਚ?
ਟੀਮ ਵਿੱਚ ਇਹ 17 ਮੁੰਡੇ ਸੀਗੇ ਆਪਾਂ ਗਏ।
ਪੰਜਾਬ ਤੋਂ?
ਹਾਂਜੀ।
ਆਲ ਓਵਰ ਇੰਡੀਆ ਚੋਂ ਕਿੰਨੇ ਸੀਗੇ?
ਆਲ ਓਵਰ ਇੰਡੀਆ 'ਚੋਂ, ਮਤਲਬ ਕਿ ਅਲੱਗ ਅਲੱਗ ਸਟੇਟਾਂ 'ਚੋਂ ਸਾਰੇ ਪਲੇਅਰ ਆਏ ਸੀ, ਸਾਰੀ ਸਟੇਟਾਂ ਦੇ ਸਾਰੇ ਪਲੇਅਰ ਆਏ ਸੀ।
ਕਿਸ ਤਰ੍ਹਾਂ ਦਾ ਫਾਈਟ ਸੀਗੀ, ਕਿਸ ਤਰ੍ਹਾਂ ਦਾ ਸੀ ਲਾਸਟ ਜਦੋਂ ਤੁਸੀਂ ਗੋਲਡ ਮੈਡਲ ਤੱਕ ਪਹੁੰਚੇ, ਕਿਸ ਤਰ੍ਹਾਂ ਦੀ ਫਾਈਟ ਸੀ?
ਉੱਥੇ ਕਾਫੀ ਟੱਫ ਮੈਚ ਸੀਗਾ ਅਤੇ ਬੜੇ ਫਸਵੇਂ ਫਸਵੇਂ ਮੈਚ ਸੀਗੇ ਉੱਥੇ, ਮਤਲਬ ਡਿਫੀਕਲਟ ਡਿਫੀਕਲਟ ਮੈਚ ਸੀਗੇ ਉੱਥੇ। ਅਤੇ ਹੋਰ ਸਾਡੇ ਇੱਥੇ ਚਾਰ ਮੈਚ ਹੋਏ ਆ ਅਤੇ ਪੰਜਵਾਂ ਸਾਡਾ ਫਾਈਨਲ ਸੀਗਾ ਉੱਥੇ ਦਿੱਲੀ ਨਾਲ, ਅਤੇ ਸਾਡਾ ਫਾਈਨਲ ਮੈਚ ਦਿੱਲੀ ਨਾਲ ਹੋਇਆ ਅਤੇ ਦਿੱਲੀ ਨਾਲ ਜਿੱਤੇ ਅਤੇ ਫਿਰ ਸਾਡਾ ਗੋਲਡ ਪਿਆ।
ਇਸ ਪੂਰੀ ਜਿੱਤ ਨੂੰ ਕਿਸ ਤਰ੍ਹਾਂ ਦਾ ਦੇਖਦੇ ਹੋ?
ਜਿਹੜੀ ਪੂਰੀ ਜਿੱਤ ਹੈ, ਬਹੁਤ ਹੀ ਮੇਰੇ ਲਈ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ, ਸਾਡਾ ਗੋਲਡ ਮੈਡਲ ਆਇਆ ਹੈ। ਅਤੇ ਹੋਰ ਇਹਨਾਂ ਵਿੱਚ ਮੇਰਾ ਸਹਿਯੋਗ ਹੈ ਸਾਡੇ ਉਸਤਾਦ ਜੀ ਸਤਨਾਮ ਸਿੰਘ ਜੀ ਦਾ ਅਤੇ ਕੋਚ ਵਿਜੇ ਪ੍ਰਤਾਪ ਸਿੰਘ ਜੀ ਦਾ ਅਤੇ ਬਲਰਾਜ ਸਿੰਘ ਜੀ ਦਾ ਅਤੇ ਹੋਰ ਜਿਹੜੇ ਪਿੰਡ ਵਾਲੇ ਜਿਹੜੇ ਸਰ ਮੈਨੂੰ ਸਪੋਰਟ ਬੜੀ ਹੈ ਅਤੇ ਸਪੋਰਟ ਨਾਲ ਹੀ ਗੋਲਡ ਆਉਂਦਾ, ਇੱਦਾਂ ਨਹੀਂ ਆਉਂਦਾ। ਅਤੇ ਬਾਕੀ ਮੇਰੇ ਘਰ ਦਾ ਤਾਂ ਬੜਾ ਸਹਿਯੋਗ ਹੈ ਇੱਥੋਂ ਤੱਕ ਪਹੁੰਚਾਉਣ 'ਚ।
ਅਗਲੀ ਤਿਆਰੀ ਕਿਸ ਤਰ੍ਹਾਂ ਦੀ ਰਹੇਗੀ?
ਅਗਲੀ ਤਿਆਰੀ ਸਾਡੀ ਇਹ ਹੈ ਵੀ ਹੁਣ ਸਾਡੀ ਸਟੇਟ ਆਉਣੀ ਓਪਨ, ਅਤੇ ਓਪਨ ਸਟੇਟ 'ਚੋਂ ਫਿਰ ਗੋਲਡ ਲਈਏ ਅਤੇ ਨੈਸ਼ਨਲ ਖੇਡਣ ਜਾਈਏ ਅਤੇ ਫਿਰ ਖੇਲੋ ਇੰਡੀਆ ਜਾਈਏ।
ਮਤਲਬ ਤਿਆਰੀ ਸਾਡੀ ਪੂਰੀ ਸੀਗੀ ਫਾਈਟ ਦੀ। ਐਂਡਲਾ ਜਿਹੜਾ ਮੈਚ ਸੀਗਾ, ਉਹ ਸਾਡਾ ਫਸਵਾਂ ਪੈ ਗਿਆ ਦਿੱਲੀ ਨਾਲ ਫਾਈਨਲ ਮੈਚ। ਉਸ ਦੇ ਵਿੱਚ ਸਾਡਾ ਸਭ ਤੋਂ ਜ਼ਿਆਦਾ ਜ਼ੋਰ ਲੱਗਾ ਮੈਚ ਦੇ ਵਿੱਚ ਅਤੇ ਫਿਰ ਅਸੀਂ ਦਿੱਲੀ ਤੋਂ ਜਿੱਤ ਗਏ ਬਸ।
ਇਹ ਸਾਰੀ ਜਿੱਤ ਲਈ ਤੁਸੀਂ ਕਿਸ ਨੂੰ ਇਸ ਦੇ ਵਿੱਚ ਸਹਿਯੋਗੀ ਜ਼ਿਆਦਾ ਮੰਨਦੇ ਹੋ?
ਸਤਨਾਮ ਸਿੰਘ, ਕੋਚ ਸਤਨਾਮ ਸਿੰਘ ਜੀ।
ਇਸ ਫਾਈਟ ਤੋਂ ਪਹਿਲਾਂ ਕਿਸ ਤਰ੍ਹਾਂ ਤਿਆਰੀ ਕਰਦੇ ਸੀਗੇ, ਕਿਸ ਤਰ੍ਹਾਂ ਤੂੰ ਉੱਥੇ ਤੱਕ ਪਹੁੰਚ ਗਏ?
ਅਸੀਂ ਰੋਜ਼ ਹੀ ਪ੍ਰੈਕਟਿਸ ਕਰਦੇ ਸੀ ਗਰਾਊਂਡ ਦੇ ਵਿੱਚ ਜਾ ਕੇ, ਇਸ ਪ੍ਰੈਕਟਿਸ ਨਾਲ ਹੀ ਅਸੀਂ ਜਿੱਤੇ ਹਾਂ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਕਿ ਵੱਧ ਤੋਂ ਵੱਧ ਖੇਡਣ, ਗੱਤਕਾ ਖੇਡਣ ਅਤੇ ਅੱਗੇ ਤੋਂ ਅੱਗੇ ਵਧਣ ਬਸ।
ਬਹੁਤ ਵਧੀਆ ਮਹਿਸੂਸ ਕਰਦੇ ਆ ਜੀ। ਪਹਿਲਾਂ ਵੀ ਆਪਣੇ ਨੈਸ਼ਨਲ ਜਿੱਤ ਗਏ, ਸਾਨੂੰ ਬੜੀ ਖੁਸ਼ੀ ਵਾਲੀ ਗੱਲ ਹੈ ਔਰ ਪਿੰਡ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਔਰ ਸਾਡੇ ਡਿਸਟ੍ਰਿਕਟ ਹੁਸ਼ਿਆਰਪੁਰ ਵਾਸਤੇ ਬੜੀ ਮਾਣ ਵਾਲੀ ਗੱਲ ਹੈ। ਔਰ ਹੁਣ ਤਾਂ ਦਿੱਲੀ ਤੋਂ ਨੈਸ਼ਨਲ ਮੈਡਲ ਜਿੱਤਿਆ ਇਹਨਾਂ ਨਾਲ, ਗੋਲਡ ਮੈਡਲ ਜਿੱਤ ਕੇ ਆਏ, ਤਾਂ ਪੂਰੇ ਪੰਜਾਬ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਔਰ ਬੱਚਿਆਂ ਨੂੰ ਬੜੀ ਪ੍ਰੇਰਿਤ ਇਹ ਤੋਂ ਮਿਲਦਾ ਹੈ ਔਰ ਨਸ਼ਿਆਂ ਤੋਂ ਰਹਿਤ ਮਿਲਦੀ ਹੈ।
ਜੀ, ਹਾਰਡ ਵਰਕ ਕੀਤਾ ਜੀ ਇਹਨਾਂ ਨੇ। ਮਾਰਨਿੰਗ ਈਵਨਿੰਗ ਜੋ ਸ਼ਡਿਊਲ ਸਾਡਾ ਬਣਿਆ ਹੋਇਆ ਗੇਮ ਦਾ, ਉਹਦੇ ਅਕੋਰਡਿੰਗ ਇਹਨਾਂ ਨੂੰ ਸਵੇਰੇ ਤੇ ਸ਼ਾਮ ਨੂੰ ਪ੍ਰੈਕਟਿਸ ਕਰਾਈ ਦੀ। ਸਵੇਰੇ 4 ਵਜੇ ਤੋਂ ਲੈ ਕੇ 7 ਵਜੇ ਤੱਕ ਤੇ ਸ਼ਾਮ ਨੂੰ 4 ਵਜੇ ਤੋਂ ਲੈ ਕੇ 8 ਵਜੇ ਤੱਕ ਪ੍ਰੈਕਟਿਸ ਕਰਾਈ ਦੀ ਸੀਗੀ। ਤੇ ਇਹਦੇ ਵਿੱਚ ਬੜੀ ਬੱਚਿਆਂ ਨੇ ਮਿਹਨਤ ਕੀਤੀ। ਮਿਹਨਤ ਕਰਨ ਤੋਂ ਬਾਅਦ ਫਿਰ ਸਕੂਲੀ ਖੇਡਾਂ ਵਿੱਚ ਪਹਿਲਾਂ ਡਿਸਟ੍ਰਿਕਟ ਤੋਂ ਜਿੱਤੇ, ਫਿਰ ਸਟੇਟ ਤੋਂ, ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਹੈ ਨੈਸ਼ਨਲ ਦਿੱਲੀ ਦੇ ਵਿੱਚ ਹੋਈ। ਬੜਾ ਕੰਪੀਟੀਸ਼ਨ ਟਫ ਸੀਗਾ। ਫਾਈਨਲ ਮੈਚ 2 ਦਿਨ ਉਹਨੇ ਰੋਕ ਰੱਖਿਆ, ਉਸ ਤੋਂ ਬਾਅਦ ਮੈਚ ਕਰਾਇਆ। ਬਹੁਤ ਹੀ ਸੰਘਰਸ਼ਮਈ ਇਹ ਸਾਡੇ ਲਈ। ਮੇਰੇ 40 ਸਾਲ ਹੋ ਗਏ ਗੱਤਕੇ ਦੇ ਵਿੱਚ ਜੀ, ਪਹਿਲਾ ਮੈਚ ਦੇਖਿਆ ਜਿਹਦੇ ਵਿੱਚ ਇੰਨਾ ਟਫ ਕੰਪੀਟੀਸ਼ਨ ਸਾਡੇ ਬੱਚਿਆਂ ਨੂੰ ਮਿਲਿਆ, ਪਰ ਗੁਰੂ ਜੀ ਦੀ ਕਿਰਪਾ ਦੇ ਨਾਲ ਬੱਚੇ ਬਹੁਤ ਹੀ ਲੀਡ ਲੈ ਕੇ ਜਿੱਤੇ ਇਸ ਮੈਚ ਨੂੰ।
ਕਿੰਨੇ ਬੱਚੇ ਹੁਣ ਤੱਕ ਪ੍ਰੈਕਟਿਸ ਤੁਹਾਡੇ ਕੋਲ ਕਰਦੇ ਆ ਔਰ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਉਮੀਦ ਕੀਤੀ ਜਾ ਸਕਦੀ?
ਹਾਂਜੀ, ਮੈਨੂੰ 40 ਸਾਲ ਹੋ ਗਏ ਜੀ ਗੱਤਕੇ ਵਿੱਚ। 7000 ਬੱਚਾ ਮੇਰੇ ਕੋਲ ਗੱਤਕਾ ਸਿੱਖ ਚੁੱਕਿਆ। ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਸ਼ਹੀਦ ਗੱਤਕਾ ਸਪੋਰਟਸ ਕਲੱਬ ਹੈ ਸਾਡਾ। ਉਹਦੇ ਵਿੱਚ ਬੱਚਿਆਂ ਨੂੰ ਅਸੀਂ ਡਾਈਟ ਵੀ ਦਿੰਦੇ ਹਾਂ, ਟਰੈਕ ਸੂਟ, ਹਰੇਕ ਤਰ੍ਹਾਂ ਦੀ ਫੈਸਿਲਿਟੀ ਦੇ ਦਈਦੀ ਹੈ ਕਿ ਬੱਚੇ ਜੇ ਖੇਡਣ ਜਾਂਦੇ ਨੇ, ਕਿਰਾਇਆ ਭਾੜਾ ਵੀ ਦੇਈਦਾ ਆਪਣੇ ਕੋਲੋਂ ਤੇ ਉਹਨਾਂ ਨੂੰ ਇਸ ਤਰ੍ਹਾਂ ਆਪਾਂ ਗੱਤਕੇ ਨਾਲ ਜੋੜੀਦਾ, ਕਿਉਂਕਿ ਹਾਲਾਤ ਬੜੇ ਖਰਾਬ ਆ, ਨਸ਼ੇ ਬੜੇ ਚੱਲਦੇ ਆ, ਪੰਜਾਬ ਦਾ ਬਹੁਤ ਬੁਰਾ ਹਾਲ ਆ। ਬੱਚਿਆਂ ਨੂੰ ਮਿਸਗਾਈਡ ਕਰਕੇ ਕੁਛ ਗਲਤ ਪਾਸੇ ਲਾਇਆ ਜਾਂਦਾ, ਉਹਨਾਂ ਤੋਂ ਬਚਾਉਣ ਲਈ ਅਸੀਂ ਇਹ ਉਪਰਾਲਾ ਕਰਦੇ ਹਾਂ।